ਪ੍ਰੈਸ਼ਰ ਦਿਓ, ਪ੍ਰੈਸ਼ਰ। ਆ ਖਿੱਚੀ।
ਭਾਈ ਮੋਟਰਸਾਈਕਲ
ਕੁਛ ਨਹੀਂ ਤੁਹਾਡਾ।
ਪਿਆ ਵੀ ਆ ਕੁੜੀ ਥੋੜੀ ਦਾਜ ਦੂਜ ਇਕੱਠਾ ਕਰਦੇ ਪਏ ਸੀ।
ਆਹੋ, ਸਾਡੇ ਜੋ ਵੀ ਨਿਕਲੇ ਕੋਈ ਨਹੀਂ, ਉੱਤੋਂ ਅੱਗ ਪੈ ਗਈ।
ਨਹੀਂ ਨਿਕਲਣਾ, ਇਹ ਅੱਜ ਕੱਲ੍ਹ ਦੀ ਅੱਗ ਹੈ ਕੁਛ।
ਅਸੀਂ ਕੋ 3 ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ। ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ ਪਠਾਨਕੋਟੋਂ, ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ।
ਚੱਲ ਕੋਈ ਨਹੀਂ, ਹੌਸਲਾ ਕਰ, ਰੋਣਾ।
ਡੰਗਰ ਡੁੰਗਰ ਵੀ ਅੰਦਰ ਸੀਗੇ, ਕਿਸ ਤਰ੍ਹਾਂ?
ਡੰਗਰ ਬਚਾ ਲਏ ਜੀ ਅਸੀਂ।
ਡੰਗਰ ਖੋਲ੍ਹਿਆ,
ਨੁਕਸਾਨ ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਗਹਿਣੇ ਸੀ ਤਿੰਨਾਂ ਚੋਂ ਕੁੜੀਆਂ ਦੇ। ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਅਸੀਂ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਛ।
ਕੀ ਲੱਗਦਾ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ?
ਨਹੀਂ ਜੀ, ਸਾਨੂੰ ਕੋਈ ਪਤਾ, ਐਵੇਂ ਝੂਠ ਕਿਉਂ ਮਾਰੀ ਕਿਸੇ ਤੇ।
ਅੱਗ ਸਵੇਰ ਦੀ ਲੱਗੀ ਸੀ ਨਹਿਰ ਦੇ ਕੰਢੇ ਕਿ ਜਾਂ ਕਿਸੇ ਨੇ ਬਾਅਦ ਚ?
ਇਹ ਕੁੜੀਆਂ ਆਈਆਂ ਸਾਡੀਆਂ ਬਾਹਰੋਂ ਉਸ ਵੇਲੇ, ਉਹਨਾਂ ਨੇ ਦੱਸਿਆ ਸਾਨੂੰ 3 ਵਜੇ ਦਾ ਟਾਈਮ ਵੀ ਅੱਗ ਲੱਗੀ ਦੀ ਹੈ ਪਿੱਛੇ। ਅਸੀਂ ਉੱਠ ਕੇ ਖੜ੍ਹੇ ਹੋ ਗਏ, ਪਾਣੀ ਪੂਣੀ ਲੈ ਕੇ ਅਸੀਂ ਦੌੜੇ, ਪਰ ਅੱਗ ਸਾਡੇ ਕੋਲੋਂ ਕੰਟਰੋਲ ਨਹੀਂ ਹੋਈ। ਪਾਣੀ ਵਾਲਿਆਂ ਨੂੰ ਫੋਨ ਕੀਤਾ, ਹਨੇਰੀ ਚੱਲਣ ਡਈ ਦੀ ਸੀ, ਫਿਰ ਸਾਡੇ ਕੁੱਲਾਂ 'ਤੇ ਆ ਪਈ ਅੱਗ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਜੋ ਹੱਕ ਇਨਸਾਫ ਹੈ, ਇੱਥੇ ਕਿਹੜਾ ਅਸੀਂ ਕਿਤੇ ਵੀ ਕਿਸੇ ਨੇ ਕੋਈ ਕੀਤਾ ਜਾਂ ਕਿਸੇ ਦੇ ਲਾਈਏ, ਜੋ ਇਨਸਾਫ ਹੈ। ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੋਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ, ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਛ ਨਹੀਂ ਰਿਹਾ ਵੀ।
ਕੱਪੜਾ ਲੀੜਾ ਸਭ ਹੋ ਗਿਆ।
ਭਾਂਡੇ ਦੇਖ ਸਕਦੇ ਆਣ ਕੇ ਤੁਸੀਂ ਦੇਖ ਲਓ, ਇੱਥੇ ਮੌਕਾ ਦੇਖ ਲਓ। ਜੋ ਹੱਕ ਇਨਸਾਫ ਸਰਕਾਰ ਕੋਲ ਹੈ, ਸਾਨੂੰ ਮਦਦ ਮਿਲਣੀ ਚਾਹੀਦੀ।
ਇੱਕ ਹਸਨਦੀਨ ਆ, ਪੁੱਤਰ ਫਕੀਰ ਚੰਦ ਵਾਸੀ ਚੱਕ ਧਾਰੀਵਾਲ, ਇਹਨਾਂ ਦੇ ਕੁੱਲ ਆ ਇੱਥੇ ਤੇ ਇਹਨਾਂ ਦੇ ਕੁੱਲਾਂ ਨੂੰ ਅਚਾਨਕ ਅੱਗ ਲੱਗ ਗਈ ਆ। ਜੋ ਨਹਿਰ ਵੱਲੋਂ ਆਈ ਅੱਗ ਝਾੜੀਆਂ ਵਾਲੇ ਪਾਸਿਓਂ ਤੋਂ ਤੇ ਇਹਨਾਂ ਦੇ ਕੁੱਲ 'ਚ ਕਾਫੀ ਨੁਕਸਾਨ ਹੋ ਗਿਆ। ਬਾਕੀ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ, ਉਹ ਬਚਾਅ ਹੋ ਗਿਆ ਤੇ ਕਾਫੀ ਦੂਜਾ ਨੁਕਸਾਨ ਹੈਗਾ ਵਾ। ਕੁੱਲ ਇਹਨਾਂ ਦੇ ਦੋਵੇਂ ਹੀ ਦੋ ਸੜ ਗਏ ਆ। ਸਮਾਨ ਵਿੱਚ ਇਹਨਾਂ ਦਾ ਕਾਫੀ ਸੀਗਾ, ਕੋਈ ਗਹਿਣੇ ਗੱਟੇ ਵੀ ਦੱਸਣ ਡੇ ਆ, ਕੋਈ ਰਕਮ ਨਗਦੀ ਵੀ ਹੈਗੀ ਸੀ ਵਿੱਚ। ਬਾਕੀ ਇਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਵੇਖਦੇ ਵੀ ਕਿੰਨਾ ਨੁਕਸਾਨ ਹੈ ਟੋਟਲ।
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਕਿ ਅੱਗ ਆ ਗਈ ਹੈ ਪਿੱਛੋਂ ਨਹਿਰ ਤੋਂ, ਪਤਾ ਨਹੀਂ ਕਿਸ ਨੇ ਲਾਈ, ਕਿਸ ਨੇ ਨਹੀਂ ਲਾਈ। ਅਤੇ ਪ੍ਰਸ਼ਾਸਨ ਵੀ ਵਾਰ ਵਾਰ ਇਹੀ ਗੱਲ ਕਹਿੰਦਾ ਹੈ ਕਿ ਗਰਮੀਆਂ ਦੇ ਵਿੱਚ ਗਰਮੀ ਬਹੁਤ ਹੈ ਅਤੇ ਥਾਂ ਥਾਂ 'ਤੇ ਅੱਗਾਂ ਲੱਗ ਰਹੀਆਂ ਨੇ ਔਰ ਕੋਈ ਵੀ ਇਹੋ ਜਿਹਾ ਅੱਗ ਨਾ ਲਾਵੇ ਕੋਈ, ਜਿਹਦੇ ਨਾਲ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋ ਸਕੇ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਗਰੀਬ ਪਰਿਵਾਰ ਸੀ, ਇਹਨਾਂ ਦਾ ਸਭ ਕੁਝ ਹੀ ਸੜ ਗਿਆ ਜਿੰਨਾ ਵੀ ਸੀ। ਚਲੋ ਇਹਨਾਂ ਨੇ ਭੱਜ ਨੱਠ ਕਰਕੇ ਆਪਣੇ ਮਾਲ ਡੰਗਰ ਨੂੰ ਬਚਾਇਆ, ਲੇਕਿਨ ਇਹਨਾਂ ਨੇ ਰਿਪੋਰਟ ਵੀ ਕੀਤੀ ਜਲਦੀ ਤੋਂ ਜਲਦੀ ਆ ਕੇ ਅੱਗ ਬੁਝਾਈ ਜਾਵੇ, ਲੇਕਿਨ ਆਉਣ ਤੱਕ ਜਿੰਨਾ ਚਿਰ ਫਾਇਰ ਬ੍ਰਿਗੇਡ ਆਇਆ ਉਹ ਉਦੋਂ ਤੱਕ ਇਹਨਾਂ ਦਾ ਸਭ ਕੁਛ ਸੜ ਚੁੱਕਾ ਸੀ। ਬਾਕੀ ਸਾਰੇ ਮਦਦ ਕਰ ਰਹੇ ਆ, ਲਾਗੇ ਆਂਢੀ ਗੁਆਂਢੀ ਵੀ, ਪਿੰਡ ਦੇ ਲੋਕ ਸਾਰੇ ਮਿਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਅੱਗ ਜਿਹੜੀ ਆਦਮੀਆਂ ਦੇ ਹੱਥੋਂ ਬੇਕਾਬੂ ਹੋ ਚੁੱਕੀ ਸੀ, ਲੇਕਿਨ ਆ ਕੇ ਫਾਇਰ ਬ੍ਰਿਗੇਡ ਨੇ ਇਹਦੇ 'ਤੇ ਕੰਟਰੋਲ ਪਾਇਆ। ਔਰ ਬਾਕੀ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਆ, ਇਹਨਾਂ ਦੇ ਬਾਰੇ ਸੋਚਿਆ ਜਾਵੇ ਤਾਂ ਕਿ ਇਹਨਾਂ ਵਿਚਾਰਿਆਂ ਨੇ ਅੱਗੇ ਆਪਣਾ ਬਰਸਾਤਾਂ ਆ ਰਹੀਆਂ ਨੇ, ਬਰਸਾਤਾਂ ਦੇ ਵਿੱਚ ਵੀ ਆਪਣਾ ਮਾਲ ਡੰਗਰ ਆਪਣੇ ਆਪ ਨੂੰ ਸੰਭਾਲਣਾ, ਇਹਨਾਂ ਦੇ ਕੋਲੇ ਕੁਛ ਵੀ ਨਹੀਂ ਰਿਹਾ, ਜੋ ਵੀ ਇਹਨਾਂ ਦੇ ਅੰਦਰ ਸੀਗਾ ਸਭ ਨੁਕਸਾਨਿਆ ਗਿਆ। ਮੈਂ ਇੱਕ ਦੇਖ ਰਿਹਾ ਮੋਟਰਸਾਈਕਲ ਵੀ ਅੰਦਰ ਲੱਗਿਆ ਹੋਇਆ ਸੀ, ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਹੋਰ ਵੀ ਜਿਹੜਾ ਅੰਦਰ ਸਮਾਨ ਸੀ ਉਹ ਸਾਰਾ ਹੀ ਸੜ ਗਿਆ। ਅਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਤਾਂ ਕਿ ਇਹ ਆਪਣੇ ਪੈਰਾਂ ਸਿਰ ਆ ਸਕਣ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ।